ਸ਼ਹਿਰ ਧਾਰੀਵਾਲ ਦੇ ਡਡਵਾਂ ਰੋਡ ਤੇ ਪਿੰਡ ਡਡਵਾਂ ਦੇ ਨਜ਼ਦੀਕ ਜੋ ਇੱਕ ਕੂੜੇ ਦਾ ਵੱਡਾ ਢੇਰ ਲੱਗਾ ਹੋਇਆ ਸੀ ਔਰ ਇਸ ਦੀ ਗੰਦੀ ਬਦਬੂ ਆਸ-ਪਾਸ ਦੇ ਪਿੰਡਾਂ ਔਰ ਸ਼ਹਿਰ ਧਾਰੀਵਾਲ ਦੇ ਵਿੱਚ ਵੀ ਆ ਰਹੀ ਸੀ। ਇਸ ਕੂੜੇ ਦੇ ਲੱਗੇ ਹੋਏ ਵੱਡੇ ਢੇਰ ਨੂੰ ਕਿਸਾਨ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਮੁਖਦੇਵ ਸਿੰਘ ਆਲੋਵਾਲ ਨੇ ਆਪਣੇ ਨਿੱਜੀ ਯਤਨਾਂ ਦੇ ਨਾਲ ਇੱਥੋਂ ਚੁਕਵਾ ਦਿੱਤਾ ਹੈ। ਇਸ ਮੌਕੇ ਤੇ ਗੱਲਬਾਤ ਦੌਰਾਨ ਸ਼ਹਿਰ ਧਾਰੀਵਾਲ ਦੇ ਕੌਂਸਲਰ ਰਜਿੰਦਰ ਕੁਮਾਰ ਲਵਲੀ ਨੇ ਕਿਸਾਨ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਮੁਖਦੇਵ ਸਿੰਘ ਆਲੋਵਾਲ ਦਾ ਧੰਨਵਾਦ ਕੀਤਾ ਹੈ। ਗੱਲਬਾਤ ਦੌਰਾਨ ਕੌਂਸਲਰ ਰਜਿੰਦਰ ਧੁੰਨਾ ਨੇ ਕਿਹਾ ਕਿ ਅੱਜ ਸਾਨੂੰ ਸਰਦਾਰ ਮੁਖਦੇਵ ਸਿੰਘ ਆਲੋਵਾਲ ਵਰਗੇ ਨੌਜਵਾਨ ਔਰ ਕੰਮ ਕਰਨ ਵਾਲੇ ਲੀਡਰਾਂ ਦੀ ਜ਼ਰੂਰਤ ਹੈ। ਉਹਨਾਂ ਦੀ ਨਿਯੁਕਤੀ ਤੇ ਕੌਂਸਲਰ ਰਜਿੰਦਰ ਕੁਮਾਰ ਲਵਲੀ ਨੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਧੰਨਵਾਦ ਕੀਤਾ। ਗੱਲਬਾਤ ਦੌਰਾਨ ਕੌਂਸਲਰ ਰਜਿੰਦਰ ਕੁਮਾਰ ਲਵਲੀ ਨੇ ਇਹ ਵੀ ਕਿਹਾ ਕਿ ਸ਼ਹਿਰ ਧਾਰੀਵਾਲ ਦੇ ਸ਼ਮਸ਼ਾਨ ਘਾਟ ਦੇ ਬਾਹਰ ਜੋ ਕੂੜੇ ਦਾ ਵੱਡਾ ਢੇਰ ਲੱਗਾ ਹੋਇਆ ਹੈ, ਉਹ ਅਪੀਲ ਕਰਦੇ ਹਨ ਸਰਦਾਰ ਮੁਖਦੇਵ ਸਿੰਘ ਆਲੋਵਾਲ ਅੱਗੇ ਕਿ ਸ਼ਮਸ਼ਾਨ ਘਾਟ ਧਾਰੀਵਾਲ ਦੇ ਬਾਹਰ ਲੱਗੇ ਕੂੜੇ ਦੇ ਢੇਰ ਨੂੰ ਵੀ ਚੁਕਵਾਇਆ ਜਾਏ, ਜਿਸ ਵੱਲ ਕਿਸੇ ਦਾ ਵੀ ਧਿਆਨ ਨਹੀਂ ਹੈ ਔਰ ਉੱਥੇ ਵੀ ਲੋਕਾਂ ਦਾ ਬੁਰਾ ਹਾਲ ਹੋਇਆ ਪਿਆ ਹੈ।
ਪਹਿਲਾਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਰਜਿੰਦਰ ਕੁਮਾਰ ਲਵਲੀ, ਮੌਜੂਦਾ ਐਮਸੀ ਧਾਰੀਵਾਲ ਔਰ ਸਵਰਨਕਾਰ ਯੂਨੀਅਨ ਪ੍ਰਧਾਨ ਧਾਰੀਵਾਲ। ਅੱਜ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਸਰਦਾਰ ਮੁਖਦੇਵ ਸਿੰਘ, ਜਿਨ੍ਹਾਂ ਨੂੰ ਅ, ਕਿਸਾਨ ਯੂਨੀਅਨ ਵਿੰਗ ਦਾ ਪ੍ਰਧਾਨ ਬਣਾਇਆ ਗਿਆ, ਔਰ ਉਹਨਾਂ ਨੇ ਸਭ ਤੋਂ ਪਹਿਲਾਂ ਬਣਨ ਦੇ ਸਾਰ ਹੀ ਇਹ ਡਡਵਾਂ ਰੋਡ ਦੇ ਉੱਪਰ ਜਿਹੜਾ ਕੂੜਾ ਪਿਆ ਹੋਇਆ ਸੀ, ਉਹਨੂੰ ਡੰਪ ਚੁਕਾਉਣ ਦਾ ਇੱਕ ਬੜਾ ਹੀ ਵਧੀਆ ਉਹਨਾਂ ਨੂੰ ਅ, ਉਹਨਾਂ ਨੇ ਇਹ ਕੰਮ ਕਰਕੇ ਤੇ ਮਾਣ ਉਹ- ਉਹਨਾਂ ਨੂੰ ਮਿਲੇਗਾ ਇਸ ਗੱਲ ਦਾ। ਮੈਂ ਕਹਿੰਦਾ ਸਰਕਾਰਾਂ ਵੀ ਇਹੋ ਜਿਹੇ ਬੰਦਿਆਂ ਨੂੰ ਹੀ ਅੱਗੇ ਲਿਆਏ ਜਿਹੜੇ ਕੰਮ ਕਰਨ ਦੇ ਇੱਛੁਕ ਆ। ਜਿਹੜੇ ਘਰ ਬਹਿ ਕੇ ਤੇ ਬਸ ਫੋਟੋਆਂ ਖਿਚਾਉਣ ਵਾਲੇ, ਇਹ ਬੰਦੇ ਨਹੀਂ ਹੋਣੇ ਚਾਹੀਦੇ। ਇਸ ਕਰਕੇ ਮੈਂ ਮਾਨ ਸਾਹਿਬ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਸਰਦਾਰ ਮੁਖਵੇ- ਮੁਖਦੇਵ ਸਿੰਘ ਹੋਰਾਂ ਨੂੰ ਇੱਕ ਚੰਗੇ ਅਹੁਦੇ ਤੇ ਲਿਆਂਦਾ ਔਰ ਬਹੁਤ ਹੀ ਸੋਹਣਾ ਉਹਨਾਂ ਨੇ ਉਪਰਾਲਾ ਕੀਤਾ। ਔਰ ਜਲਦੀ ਹੀ ਅਸੀਂ ਸ਼ਹਿਰ ਵਾਲੇ ਪਾਸੇ ਵੀ ਹੋਵਾਂਗੇ, ਜਿਹੜਾ ਸ਼ਮਸ਼ਾਨ ਘਾਟ 'ਚ ਗੰਦ ਪਿਆ ਦਾ, ਜਿਹਦੇ ਬਾਰੇ ਕਿਸੇ ਦਾ ਧਿਆਨ ਨਹੀਂ। ਧੰਨਵਾਦ, thank you.